ਖੈਰ, ਮੈਂ ਇਹੀ ਗੱਲ ਕਰ ਰਿਹਾ ਸੀ ਕਿ ਉਹਨਾਂ ਦੇ ਸਾਲੀ ਸਾਹਿਬਾਨ ਦੇ ਅੱਗੇ ਆਉਣ ਨਾਲ ਕੋਈ ਰਾਹਤ ਮਿਲ ਸਕਦੀ ਗਿਆਨੀ ਹਰਪ੍ਰੀਤ ਸਿੰਘ ਨੂੰ?
ਦੇਖੋ, ਪਹਿਲੀ ਗੱਲ ਮੈਂ ਇੱਕ ਕਹਾਂ ਕਿ ਰੱਜ ਕੇ ਜਲੂਸ ਨਿਕਲ ਰਿਹਾ ਸਰ।
ਜੀ। ਬਿਲਕੁਲ।
ਮਾਫ ਕਰਨਾ, ਸ਼ਬਦ ਕੌੜੇ ਆ।
ਹੂੰ।
ਘਰਾਂ ਵਰਗੇ ਘਰ ਹੁੰਦੇ ਆ ਸਭ, ਹਰੇਕ ਘਰ ਦੀ ਆਪਣੀ ਇੱਜ਼ਤ ਆ।
ਜੀ।
ਉਹ ਦੇਬੀ ਦਾ ਨਾ ਬਹੁਤ ਪਹਿਲਾਂ ਮੈਂ ਸ਼ੇਅਰ ਸੁਣਿਆ ਸੀ, ਜਦੋਂ ਦੇਬੀ ਦੀ ਲਾਈਵ 'ਚ ਚੜ੍ਹਾਈ ਹੋਈ ਆ, ਸ਼ਾਇਦ ਪਹਿਲੇ 'ਚ ਸੀਗਾ, ਹੈ ਨਾ।
ਹੂੰ।
ਬੰਦਾ ਰੱਬ ਤੋਂ ਡਰਦਾ ਰਹੇ ਤੇ ਚੰਗਾ, ਇੱਕ ਡਰਦਾ ਰਹੇ ਤੇ ਚੰਗਾ, ਬੰਦ ਮੁੱਠੀ ਦੀ ਕੀਮਤ ਹੁੰਦੀ, ਇੱਜ਼ਤ ਤੇ ਪਰਦਾ ਰਹੇ ਤਾਂ ਚੰਗਾ।
ਹੂੰ। ਜੀ। ਕਰਦਾ ਰਹੇ ਤੇ ਚੰਗਾ, ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ? ਕਿਸੇ ਤੋਂ ਮੰਗਣਾ ਦੇਬੀ ਮੌਤ ਬਰਾਬਰ ਹੈ, ਰੱਬ ਵੱਲੋਂ ਸਰਦਾ ਰਹੇ ਤਾਂ ਚੰਗਾ ਹੈ।
ਹੂੰ। ਸਰਦਾ ਰਹੇ ਤੇ ਚੰਗਾ, ਬਿਲਕੁਲ।
ਸਰ, ਬੰਦ ਮੁੱਠੀ ਦੀ ਕੀਮਤ ਹੁੰਦੀ ਹੈ, ਇੱਜ਼ਤ ਤੇ ਪਰਦਾ ਰਹੇ ਤਾਂ ਠੀਕ ਹੈ।
ਹੂੰ।
ਪਰ ਜੋ ਮੈਨੂੰ ਨਹੀਂ ਪਤਾ ਕੀ ਹੋ ਰਿਹਾ, ਪਰ ਤਕਲੀਫ, ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸਵਾਲ ਕਰਨੇ, ਆਲੋਚਨਾ ਕਰਨੀ ਮੇਰਾ ਇੱਕ ਕਹਿ ਲਓ ਕਿ ਆਪਣਾ ਕੰਮ ਕਰਨ ਦਾ ਢੰਗ ਕਹਿ ਸਕਦੇ ਹੋ ਜਾਂ ਕੰਮ ਕਰਨ ਦੀ ਮੇਰੀ ਆਜ਼ਾਦੀ ਆ।
ਹੂੰ।
ਪਰੰਤੂ ਜਦੋਂ ਗੱਲ ਘਰਾਂ ਤੱਕ ਚਲੇ ਜਾਂਦੀ ਹੈ ਨਾ, ਸਭ ਦੁੱਖ ਹੁੰਦਾ, ਕਿਉਂਕਿ ਆਪਾਂ ਵੀ ਘਰਾਂ ਵਾਲੇ ਆ।
ਜੀ, ਬਿਲਕੁਲ। ਹੂੰ, ਬਿਲਕੁਲ।
ਤਾਂ ਇਹ ਮਾਮਲਾ ਹੁਣ ਤੁਰਦਾ ਤੁਰਦਾ ਤੁਹਾਡੇ ਸਾਹਮਣੇ ਹੁਣ ਵੇਖ ਲਓ ਕਿੱਥੋਂ ਤੱਕ ਜਾ ਪਹੁੰਚਿਆ।
ਬਹੁਤ ਜ਼ਿਆਦਾ ਖਿਲਰ ਗਿਆ, ਬਿਲਕੁਲ।
ਪਹਿਲੀ ਗੱਲ ਇਹ ਆ ਕਿ ਦੇਖੋ, ਜਿਹੜਾ ਉਹ ਸੱਜਣ ਦੋਸ਼ ਲਾ ਰਿਹਾ, ਮੈਂ ਉਹ ਕਿਸੇ ਦੀ ਗੱਲ ਨੂੰ ਕਦੇ ਤੁਹਾਨੂੰ ਪਤਾ ਨਾ ਕਾਂਟਾ ਨਹੀਂ ਮਾਰਦਾ ਹੁੰਦਾ ਪੂਰਨ ਤੌਰ ਤੇ, ਠੀਕ ਹੈ, ਹਰੇਕ ਬੰਦਾ।
ਜੀ।
ਬਈ ਜਦੋਂ ਤੁਹਾਡਾ ਡਾਈਵੋਰਸ ਦਾ ਕੇਸ ਚੱਲਿਆ, ਤੁਸੀਂ ਉਹ ਚੀਜ਼ਾਂ ਰੱਖਦੇ, ਸਾਬਤ ਕਰਦੇ, ਠੀਕ ਹੈ ਜੀ।
ਹੂੰ। ਜੀ।
ਤੇ ਦੂਜੀ ਗੱਲ ਇਹ ਹੈ ਕਿ ਜਦੋਂ ਡਾਈਵੋਰਸ ਹੋ ਜਾਂਦਾ, ਮੇਰੇ ਖਿਆਲ ਦੇ ਨਾਲ ਕੁਝ ਸ਼ਰਤਾਂ ਨਿਯਮ ਲਾਗੂ ਹੋ ਜਾਂਦੇ ਨੇ।
ਹੂੰ।
ਸੈਪਰੇਸ਼ਨ ਹੋ ਗਈ ਜਦੋਂ, ਕੁਝ ਚੀਜ਼ਾਂ ਦੀ ਪ੍ਰਾਈਵੇਸੀ ਹੁੰਦੀ ਹੈ ਸਰ।
ਜੀ। ਬਿਲਕੁਲ।
ਐਦਾਂ ਤੇ ਫਿਰ ਤੁਹਾਨੂੰ ਪਤਾ ਨਾ ਮਾਨ ਸਾਹਿਬ ਦਾ ਵੀ ਹੋਇਆ ਵਿਆ।
ਹੂੰ। ਅਗਲੇ ਨੂੰ ਨਵੀਂ ਜ਼ਿੰਦਗੀ ਦੇ ਵਿੱਚ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਆਵੇ, ਇੱਦਾਂ ਦਾ ਵੀ ਹੁੰਦਾ।
ਨਹੀਂ, ਮੈਂ ਨਿੱਜੀ ਜ਼ਿੰਦਗੀ 'ਚ ਨਹੀਂ ਜਾ ਰਿਹਾ, ਮੈਂ ਤੁਹਾਨੂੰ ਇੱਕ ਮਿਸਾਲ ਦੇ ਰਿਹਾ ਸਰ ਕਿ ਜਦੋਂ ਇਸ ਤਰ੍ਹਾਂ ਡਾਈਵੋਰਸ ਹੋ ਜਾਂਦੇ ਆ, ਕਿ ਮੈਨੂੰ ਨਹੀਂ ਪਤਾ, ਕਿਉਂਕਿ ਨਾ ਤੇ ਹੋਇਆ ਤੇ ਨਾ ਹੀ ਰੱਬ ਕਰਾਵੇ ਜਿਉਂਦੇ ਜੀ ਆਖਰੀ ਦਮ ਤੱਕ, ਪਰ ਗੱਲ ਇਹ ਆ ਕਿ ਇੰਨੇ ਚਿਰ ਬਾਅਦ ਫਿਰ ਨਿੱਜੀ ਜ਼ਿੰਦਗੀ 'ਚ ਜਾਣਾ, ਇਹ ਕਾਨੂੰਨ ਦੇ ਹਿਸਾਬ ਨਾਲ ਵੀ ਦੇਖਣ ਦੇ ਲਈ ਗੱਲ ਆ, ਠੀਕ ਹੈ ਨਾ ਜੀ।
ਜੀ। ਹੂੰ। ਜੀ। ਹੂੰ ਹੂੰ ਜੀ।
ਉਦੋਂ ਸਾਰੀ ਗੱਲ ਕਲੀਅਰ ਹੋ ਜਾਣੀ ਚਾਹੀਦੀ ਆ। ਜੇ ਬੰਦਾ ਬਦ ਚੱਲਣ ਆ ਤੇ ਔਰਤ ਸਾਬਤ ਕਰੇ,
ਹੂੰ। ਜੀ।
ਔਰਤ ਤੇ ਕੋਈ ਹੈ ਕੋਈ ਗਲਤ, ਕੋਈ ਮਤਲਬ ਕਿ ਦੋਸ਼, ਤਾਂ ਬੰਦਾ ਸਾਬਤ ਕਰੇ।
ਹੂੰ।
ਤਾਂ ਦੋਨੇ ਹੀ ਗਲਤ ਹੋ ਸਕਦੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਦੋਵਾਂ 'ਚੋਂ ਕੋਈ ਵੀ ਗਲਤ ਹੋ ਸਕਦਾ।
ਜੀ ਜੀ ਜੀ, ਬਿਲਕੁਲ ਬਿਲਕੁਲ।
ਤਾਂ ਹੁਣ ਤੁਸੀਂ ਦੇਖੋ ਕਿ ਗਿਆਨੀ ਹਰਪ੍ਰੀਤ ਸਿੰਘ
ਹੂੰ।
ਉਹ ਰੋਣ ਹਾਕੇ ਹੋਏ ਪਏ ਨੇ, ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿ ਰਹੇ ਕਿ ਜੇ ਮੈਂ ਬਦ ਚੱਲਣ ਹੋਵਾਂ ਤੇ ਮੈਂ ਗਰਕ ਜਾਵਾਂ।
ਹੂੰ।
ਸਰ, ਇੰਨੀ ਗੱਲ ਕਹਿਣੀ ਪਵੇ ਕਿਸੇ ਐਡੇ ਪਦਵੀ ਤੇ ਬੈਠੇ ਸ਼ਖਸ ਨੂੰ, ਉਹ ਵੀ ਇੱਕ ਬਹੁਤ ਵੱਡੀ ਗੱਲ ਹੈ।
ਬਿਲਕੁਲ, ਵੱਡੀ ਗੱਲ ਹੈ, ਬਿਲਕੁਲ।
ਹੁਣ ਉੱਤੋਂ ਉਹਨਾਂ ਦੀ ਜੋ ਸਾਲੀ ਆ ਉਹਨੂੰ ਵੀ ਆਉਣਾ ਪਿਆ।
ਹੂੰ।
ਦੇਖੋ, ਘਰਾਂ 'ਚੋਂ ਔਰਤਾਂ ਨੂੰ ਨਿਕਲ ਕੇ ਇਸ ਤਰ੍ਹਾਂ ਪਬਲਿਕ ਡੋਮੇਨ 'ਚ ਗੱਲ ਰੱਖਣੀ ਪਵੇ, ਸ਼ਿਕਾਇਤ ਰੱਖਣੀ ਬਹੁਤ ਔਖਾ ਹੈ ਸਭ।
ਹੂੰ। ਜੀ ਜੀ।
ਤੇ ਉਹ ਗਏ ਨੇ ਸ਼ਾਇਦ ਮਹਿਲਾ ਕਮਿਸ਼ਨ ਦੇ ਕੋਲ ਕਿ ਭਾਈ ਤੁਸੀਂ ਕਦੋਂ ਐਕਟਿਵ ਹੋਵੋਗੇ, ਜਦੋਂ ਸਾਡਾ ਘਰ ਟੁੱਟ ਗਿਆ, ਪਰਿਵਾਰ ਟੁੱਟ ਗਿਆ।
ਹੂੰ। ਹਾਂ, ਉਹ ਕਹਿੰਦੇ ਸ਼ਿਕਾਇਤ ਬਹੁਤ ਪਹਿਲਾਂ ਦੀ ਵੀ ਦਿੱਤੀ ਹੋਈ ਉਹਨਾਂ ਨੇ।
ਨਹੀਂ, ਦੇਖੋ ਉਹੀ ਚੀਜ਼ ਹੈ ਨਾ ਕਿ ਚਲੋ ਕੋਈ ਦੂਜੇ ਥਾਂ ਤੇ ਬੈਠਾ, ਤੀਜੇ ਥਾਂ ਤੇ ਬੈਠਾ, ਕੋਈ ਬਈ ਅਗਲੇ ਦੀ ਜ਼ਿੰਦਗੀ ਆ, ਪਰ ਗੱਲ ਇਹ ਹੈ ਕਿ ਜਿੱਥੇ ਹੁਣ ਘਰ ਵੱਸਦਾ ਉਹ ਉਸ ਘਰ ਨੂੰ ਤੇ ਖਤਰਾ ਹੈ, ਤਾਂ ਉਹ ਆਪਣਾ ਘਰ ਬਚਾਉਣ ਵਾਸਤੇ ਚਲੇ ਗਏ ਕਿ ਸਾਡਾ ਘਰ ਪੱਟਿਆ ਜਾਊਗਾ, ਤੁਸੀਂ ਤਾਂ ਕੋਈ ਨੋਟਸ ਨਹੀਂ ਲੈ ਰਹੇ।
ਹੂੰ। ਜੀ। ਹੂੰ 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 ਬਿਲਕੁਲ।
ਜਦ ਕਿ ਧਾਮੀ ਸਾਹਿਬ ਨੇ ਬੋਲਿਆ Bibi Jagir Kaur ਬਾਰੇ ਤੇ ਤੁਸੀਂ ਤੱਤ ਫੁੱਟ ਸਵੈ ਨੋਟਸ ਲੈ ਲਿਆ, ਤਾਂ ਮਤਲਬ ਕਿ ਤੁਸੀਂ ਵੀ ਦੇਖ ਕੇ ਚੱਲਦੇ ਹੋ ਕਿ ਕਿੱਥੇ ਡੰਗ ਤੇਜ਼ੀ ਨਾਲ ਮਾਰਨਾ ਹੈ।
ਹੂੰ। ਜੀ। ਹੂੰ ਹੂੰ ਬਿਲਕੁਲ।
ਤਾਂ ਮਤਲਬ ਕਿ ਉਹਨਾਂ ਦੀ ਵੀ ਚਲੋ ਠੀਕ ਆ, ਉਹਨਾਂ ਦੀ ਚਾਰਾਜੋਈ ਵੀ ਸੁਣਨੀ ਚਾਹੀਦੀ ਆ, ਪਰ ਕਹਾਣੀ ਜਿਹੜੀ ਆ ਨਾ ਉਹ ਖਿਲਰਦੀ ਨਜ਼ਰ ਆ ਰਹੀ ਆ।
ਹੂੰ।
ਉਧਰੋਂ ਜਿਹੜੇ ਹੁਣ ਏਕੇ ਵਾਲੀ ਤੇ ਮੈਨੂੰ ਲੱਗਦਾ ਕਿ ਆਪਾਂ ਗੱਲ ਹੀ ਨਾ ਕਰੀਏ, ਕਿਉਂਕਿ ਸੁਧਾਰ ਲਹਿਰ ਵਾਲਿਆਂ ਨੇ ਤਾਂ ਇਕੱਠ ਬੁਲਾ ਲਿਆ।
ਜੀ। ਹੂੰ।
ਉਹ ਕਹਿੰਦੇ ਆ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਜਿਸ ਤਰ੍ਹਾਂ ਕਿਰਦਾਰ ਕੁਸ਼ੀ ਹੋਈ ਆ, ਜਿਸ ਤਰ੍ਹਾਂ ਇਹਨਾਂ ਦੇ ਨਾਲ ਹੋਇਆ, ਤੇ ਅਸੀਂ ਤੇ ਹੁਣ ਅੱਡ ਤੋਂ ਇਕੱਠ ਬੁਲਾਵਾਂਗੇ।
ਜੀ।
ਯਾਨੀ ਏਕਾ ਤਾਂ ਹੋ ਗਿਆ, ਏਕਾ ਤੇ ਹੋ ਗਿਆ।
ਹੂੰ।
ਹੁਣ ਉੱਤੋਂ ਅਸਤੀਫੇ ਦੇ ਅਮਲ ਦੀ ਜੇ 20 ਦਿਨ ਦੀ ਮਿਆਦ ਦੇਖੋਗੇ, ਉਹ ਵੀ ਕੱਲ ਪਰਸੋਂ ਤੱਕ ਪੁੱਗਣ ਵਾਲੀ ਆ।
ਕਈ ਚੀਜ਼ਾਂ ਖਿਲਰ ਗਈਆਂ ਵਿੱਚ। ਜੀ। ਹੂੰ।
ਉੱਥੇ ਜਿਹੜਾ ਫੈਸਲਾ ਆਊਗਾ, ਰਹਿੰਦੀ ਖੁੰਦੀ ਕਸਰ ਸ਼ਾਇਦ ਉੱਥੋਂ ਨਿਕਲ ਜਾਵੇ। ਤਾਂ ਤੁਸੀਂ ਦੇਖੋ ਕਿ ਹਾਂਜੀ, ਇਹ ਮੈਂ ਤੇ ਸਮਝਦਾ ਕਿ ਦੇਖੋ ਜੀ, ਕਹਿਣਾ ਨਹੀਂ ਚਾਹੀਦਾ ਕਿ ਪੰਥਕ ਰਾਜਨੀਤੀ ਕਹਿ ਲਓ, ਪੰਥਕ ਵਖਰੇਵੇਂ ਕਹਿ ਲਓ, ਜਾਂ ਪੰਥਕ ਸ਼ਖਸੀਅਤਾਂ ਦਾ ਮਾਮਲਾ ਕਹਿ ਲਓ, ਕੁੱਲ ਮਿਲਾ ਕੇ ਨਿਕਲ ਜਲੂਸ ਹੀ ਰਿਹਾ।
ਸਮੱਸਿਆਵਾਂ ਦਾ ਇੱਕ ਮਿਲਗੋਭਾ ਜਿਹਾ ਬਣ ਗਿਆ, ਸਮਝ ਨਹੀਂ ਆ ਰਹੀ ਕੁਛ। ਹੂੰ। ਜੀ।
ਮਾਫ ਕਰਨਾ, ਵੱਡਾ ਸ਼ਬਦ ਬੋਲ ਰਿਹਾ ਜਾਂ ਮਾੜਾ ਸ਼ਬਦ ਕਹਿ ਲਓ, ਮੈਂ ਹੋ ਸਕਦਾ ਗਲਤ ਹੋਵਾਂ, ਐਸਾ ਮੈਨੂੰ ਬੋਲਣਾ ਨਹੀਂ ਚਾਹੀਦਾ।
ਜੀ ਜੀ ਜੀ। ਪਰ ਇਹ ਵੀ ਹੈ ਨਾ ਵੀ ਦੁਖਦਾਈ ਚੀਜ਼ ਲੱਗਦੀ ਹੈ।
ਇੱਕ ਦੂਜੇ ਦਾ ਮਤਲਬ ਕਿ ਬਹੁਤ ਹੈ ਦੁਖਦਾਇਕ ਹੈ ਜੀ ਕਿ ਕਹਾਣੀ ਕਿੱਥੋਂ ਚੱਲਦੀ ਆ, ਕਿੱਥੇ ਜਾ ਕੇ ਉਲਝ ਜਾਂਦੀ ਆ, ਤਾਂ ਬਹੁਤ ਹੀ ਬਹੁਤ ਹੀ ਗਾਂਹ ਤੱਕ ਚਲਾ ਗਿਆ ਕੰਮ ਜੀ।
ਹੂੰ। ਜੀ ਜੀ। ਹੂੰ ਹੂੰ।
ਸੋ ਹੁਣ ਦੇਖਦੇ ਹਾਂ ਅੱਗੇ ਕੀ ਬਣਦਾ ਜੀ, ਤੇ ਦੇਖਦੇ ਹਾਂ। ਮੇਰੇ ਖਿਆਲ ਦੇ ਨਾਲ ਅਕਾਲੀ ਦਲ ਆਜ਼ਾਦ ਦੇ ਪ੍ਰਧਾਨ ਦਾਦੂਵਾਲ ਵੀ ਹਰਪ੍ਰੀਤ ਸਿੰਘ ਲਈ ਬਿਆਨ ਦੇ ਰਹੇ ਆ, ਤਾਂ ਚਲੋ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ, ਪਰ ਕਹਾਣੀ ਕਾਫੀ ਗਾਂਹ ਚਲੇ ਗਈ ਜੀ।
ਜੀ। ਹੂੰ।
ਗਿਆਨੀ ਹਰਪ੍ਰੀਤ ਸਿੰਘ ਤੇ ਵੀ ਸਵਾਲ ਰਹਿਣਗੇ, ਪਰ ਤੁਸੀਂ ਉਹ ਦੇਖੋ ਕਿ ਸੁਖਬੀਰ ਸਿੰਘ ਬਾਦਲ ਹੋਰੀ, ਉਹ ਉਹਨਾਂ ਦਾ ਵੀ ਨੁਕਸਾਨ ਹੋ ਰਿਹਾ।
ਬਿਲਕੁਲ। ਜੇ ਹੂੰ। ਨੁਕਸਾਨ ਹੋ ਰਿਹਾ, ਪਰ ਉਹ ਮਸਲਾ ਥੋੜਾ ਜਿਹਾ ਸਾਈਡ ਤੇ ਹੋ ਗਿਆ ਤੇ ਇੱਧਰ ਵਾਲਾ ਜ਼ਿਆਦਾ।
ਨਹੀਂ, ਸਾਈਡ ਤੇ ਨਹੀਂ ਹੋਇਆ, ਆਹੀ ਤੇ ਚੀਜ਼ ਹੈ ਨਾ।
ਹੂੰ।
ਦੇਖੋ, ਜਿੰਨੀਆਂ ਗਲਤੀਆਂ ਉਹਨਾਂ ਨੇ ਆਪਣੀ ਝੋਲੀ ਪਵਾਈਆਂ, ਚਲੋ ਠੀਕ ਆ, ਮੈਂ ਉਸ ਨੂੰ ਮਾੜਾ ਨਹੀਂ ਕਹਿੰਦਾ।
ਜੀ।
ਫਿਰ ਇੱਕ ਨਿਮਾਣੇ ਸਿੱਖ ਵਜੋਂ ਜਾ ਕੇ ਤਨਖਾਹ ਨੂੰ ਤਸਲੀਮ ਕਰ ਲੈਣਾ ਠੀਕ ਹੈ, ਉਹ ਚਲੋ ਹੈ।
ਹੂੰ ਹੂੰ। ਜੀ।
ਪਰੰਤੂ ਇੱਕ ਚੀਜ਼ ਇਸ ਸਾਰੇ ਘਟਨਾਕ੍ਰਮ ਚੋਂ ਫਿਰ ਨਿਚੋੜ ਦੇ ਰੂਪ ਚ ਆਏਗੀ ਨਾ, ਪ੍ਰਗਟ ਹੋਏਗੀ ਕਿ ਠੀਕ ਹੈ, ਪ੍ਰਸ਼ਾਸਕੀ ਫੇਲੀਅਰਸ ਹੁੰਦੀਆਂ ਨੇ, ਗਲਤੀਆਂ ਹੁੰਦੀਆਂ ਨੇ।
ਹੂੰ ਹੂੰ।
ਇਹਨਾਂ ਨੇ ਲਗਾਤਾਰ 10 ਸਾਲ ਰਾਜ ਕੀਤਾ, 5 ਸਾਲ ਰਾਜ ਬਿਲਕੁਲ ਇਹਨਾਂ ਦਾ ਕਹਿ ਲਓ ਠੀਕ ਠਾਕ ਚੱਲਿਆ। ਅਗਲਾ ਸਾਲ ਵੀ 13 ਵੀ ਠੀਕ ਸੀ, ਬਸ ਛੇਹਰਟਾ ਤੋਂ ਕੰਮ ਸਟਾਰਟ ਹੋਇਆ ਤੇ ਫਿਰ ਤੁਰਦਾ ਤੁਰਦਾ ਤੁਹਾਨੂੰ ਪਤਾ ਹੀ ਆ।
ਜੀ।
ਹੁਣ ਮਸਲਾ ਕੀ ਹੈ ਕਿ ਸਾਰੀਆਂ ਚੀਜ਼ਾਂ ਠੀਕ, ਲੋਕੀ ਕਹਿੰਦੇ ਕਿ ਆ ਵੀ ਹੋ ਗਿਆ, ਆ ਵੀ ਹੋ ਗਿਆ, ਪਰ ਇਹਦੇ ਨਾਲ ਇੱਕ ਚੀਜ਼ ਦਾ ਜਿਹੜਾ ਹਮੇਸ਼ਾ ਅਕਾਲੀ ਦਲ ਬਾਦਲ, ਖਾਸ ਤੌਰ ਤੇ ਬਾਦਲ ਫੈਮਿਲੀ ਤੇ ਇਲਜ਼ਾਮ ਲੱਗਾ, ਉਹ ਇਹ ਸੀਗਾ ਕਿ ਧਾਰਮਿਕ ਸੰਸਥਾਵਾਂ ਦੀ ਵਰਤੋਂ ਬਾਦਲ ਫੈਮਿਲੀ ਕਰਦੀ ਆ।
ਹੂੰ। ਵਰਤ ਜੀ। ਹੂੰ
ਤਾਂ ਇਹ ਸਾਰੇ ਘਟਨਾਕ੍ਰਮ ਨੂੰ ਜੇ ਤੁਸੀਂ ਦੇਖੋਗੇ ਤਾਂ ਮਾਮਲਾ ਫਿਰ ਉੱਥੇ ਆ ਕੇ ਖੜਦਾ ਹੈ ਨਾ ਕਿ ਤੁਸੀਂ ਤਾਂ ਹਾਲੇ ਵੀ ਨਹੀਂ ਹਟ ਰਹੇ।
ਹੂੰ ਬਿਲਕੁਲ। ਹੂੰ।
ਯਾਨੀ ਨੁਕਸਾਨ ਇਸ ਪੱਖ ਤੋਂ ਹੈ ਮੈਂ ਕਹਿ ਰਿਹਾ, ਬਾਕੀ ਹੋਰ ਤਾਂ ਇਹ ਤੋਂ ਵੱਧ ਨੁਕਸਾਨ ਤੇ ਹੋਣਾ ਵੀ ਕੀ ਹੈ।
ਬਿਲਕੁਲ। ਜੀ ਜੀ।
ਜਿਵੇਂ ਹੁਣ ਤੁਸੀਂ ਦੇਖੋ ਕਿ ਬੀਬਾ ਬਾਦਲ ਕਿੰਨਾ ਵਧੀਆ ਉੱਥੇ ਬੋਲੇ ਪਾਰਲੀਮੈਂਟ ਦੇ ਵਿੱਚ, ਬੀਬਾ ਬਾਦਲ ਬਹੁਤ ਵਧੀਆ ਬੋਲੇ, ਚੰਗੀ ਬੁਲੰਦ ਆਵਾਜ਼ ਕੀਤੀ, ਪਰ ਉਹ ਚੀਜ਼ ਵੀ ਦੱਬ ਗਈ ਨਾ ਇੱਥੇ ਇਹਨਾਂ ਚੀਜ਼ਾਂ ਦਾ, ਇਹਨਾਂ ਮਸਲਾ ਕਰ।
ਬਹੁਤ ਅੱਛਾ ਬੋਲੇ, ਬਿਲਕੁਲ। ਹੂੰ। ਇਹ ਤਾਂ ਹੈ, ਇਹਨਾਂ ਮਸਲਿਆਂ ਕਰਕੇ ਉਹ ਮਸਲਾ ਵੀ ਤਾਂ ਜੋ ਚੰਗਾ ਪੱਖ ਸੀ ਉਹ ਵੀ ਸਾਹਮਣੇ ਨਹੀਂ ਆ ਸਕਿਆ ਪੂਰੀ ਤਰ੍ਹਾਂ।
ਬਿਲਕੁਲ ਤੁਸੀਂ ਦੇਖ ਸਕਦੇ ਹੋ, ਬਿਲਕੁਲ
ਜੀ ਜੀ, ਬਿਲਕੁਲ ਮਿੰਟੂ ਜੀ, ਬਿਲਕੁਲ। ਰਜਿੰਦਰ ਜੀ, ਬਿਲਕੁਲ ਇਹ ਗੱਲ ਆਪਾਂ ਕੱਲ੍ਹ ਵੀ ਕੀਤੀ ਸੀ ਕਿ ਉਹ ਜਿਹੜੇ ਕਾਗਜ਼ ਪਾੜੇ ਗਏ ਔਰਤਾਂ ਦੇ, ਉਹ ਮਹਿਲਾ ਕਮਿਸ਼ਨ ਨੇ ਨੋਟਸ ਉਹਦਾ ਨਹੀਂ ਲਿਆ, ਪਰ ਹੋਰ ਕਈ ਮਸਲਿਆਂ ਤੇ ਜਿੱਥੇ ਸ਼ਾਇਦ ਜ਼ਿਆਦਾ ਜ਼ਰੂਰੀ ਉਹਨਾਂ ਨੂੰ ਲੱਗਿਆ, ਉਹਨਾਂ ਨੇ ਉੱਥੇ ਗੱਲ ਕੀਤੀ, ਕਈ ਚੀਜ਼ਾਂ ਛੱਡਤੀਆਂ ਉਹਨਾਂ ਨੇ, ਹੈ ਨਾ।
ਇਹੀ ਹਾਲ ਸੀਗਾ। ਪਿਛਲੀ ਜਿਹੜੀ ਚੇਅਰਪਰਸਨ ਸੀ ਉਹਨੇ ਲਹਿੰਬਰ ਹੁਸੈਨਪੁਰੀ ਦਾ ਤੁਹਾਨੂੰ ਪਤਾ ਨਾ ਕਿ ਰੌਲਾ ਪਿਆ ਸੀ ਤੇ ਕਿਸ ਤਰ੍ਹਾਂ ਜਲੂਸ ਕੱਢ ਦਿੱਤਾ।
ਜੀ। ਆਹੋ, ਬਿਲਕੁਲ ਬਿਲਕੁਲ। ਹੂੰ ਹੂੰ ਹੂੰ।
ਚਲੋ ਯਾਰ ਲੜਾਈਆਂ ਝਗੜੇ ਹੁੰਦੇ ਨੇ, ਪਰ ਜਿੱਥੇ ਜ਼ਰੂਰਤ ਸੀ ਤੇ ਉਹ ਫਿਰ ਉੱਥੇ ਧਰਨਾ ਐਲਾਨ ਕੇ ਬੀਬੀ ਜੀ ਪਿਛਾਂਹ ਹਟ ਗਏ, ਤੇ ਫਿਰ ਬਾਅਦ ਦੇ ਵਿੱਚ ਚੇਅਰਪਰਸਨ ਹੀ ਛੱਡਣ ਦੇ ਮਾਮਲੇ 'ਚ ਵੀ ਹਾਈ ਕੋਰਟ ਤੱਕ ਮਾਮਲਾ ਗਿਆ।
ਜੀ ਜੀ। ਹੂੰ ਹੂੰ। ਜੀ। ਬਿਲਕੁਲ ਬਿਲਕੁਲ, ਇਹੀ ਆ ਮਿੰਟੂ ਜੀ, ਆਪਣੇ ਨਾਲ ਇਹ ਚੀਜ਼ਾਂ ਜੁੜੀਆਂ ਹੋਈਆਂ ਨੇ, ਪਤਾ ਨਹੀਂ ਕੋਈ ਰਾਜ ਹੋਰ ਕਰ ਰਿਹਾ ਹੁੰਦਾ, ਡੈਜ਼ਿਗਨੇਸ਼ਨ ਉਹਦੇ ਕਿਸੇ ਕੋਲੇ ਹੁੰਦੇ ਆ।
ਜੀ ਜੀ
ਬਿਲਕੁਲ ਜੀ। PB 31 ਜੀ ਕਹਿ ਰਹੇ ਨੇ, Giani Harpreet Singh ਜੀ ਹੋਰਾਂ ਦਾ ਕਹਿਣਾ ਕਿ ਅਸਤੀਫਾ ਮੈਂ ਪਹਿਲਾਂ ਹੀ ਲਿਖਿਆ ਹੋਇਆ, ਦਿੱਤਾ ਹੋਇਆ ਉਹਨਾਂ ਨੇ, ਹਾਲਾਂਕਿ ਬਿਲਕੁਲ ਇਹ ਤੇ ਦਾ ਜੀ।
ਹਾਂ ਬਿਲਕੁਲ। ਤੇ ਤੂੰ ਇਹ ਪਹਿਲਾਂ ਹੀ ਜੇ ਇਹਨਾਂ ਨੂੰ ਇਦਾਂ ਸੀ ਤੇ ਪਹਿਲਾਂ ਹੀ ਮਨਜ਼ੂਰ ਕਰ ਲੈਂਦੇ, ਜੇ ਅਸਤੀਫਾ ਦਿੱਤਾ ਤੇ ਆਹ ਰੌਲਾ ਪੈਂਦਾ ਹੀ ਨਾ।
ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਪਰ ਇੱਥੇ ਬਹੁਤ ਸਾਰੀਆਂ ਮਿਸਾਲਾਂ ਨੇ ਸਰ, ਬਹੁਤ ਸਾਰੀਆਂ ਮਿਸਾਲਾਂ।
ਜੀ।
ਚਾਹੇ ਤੁਸੀਂ ਰਣਜੀਤ ਸਿੰਘ ਜੀ ਦੀ ਲੈ ਲਓ, ਚਾਹੇ ਤੁਸੀਂ ਪੂਰਨ ਸਿੰਘ ਦੀ ਲੈ ਲਓ, ਜੋਗਿੰਦਰ ਸਿੰਘ ਵਿਧਾਂਤੀ ਦੀ ਲੈ ਲਓ, ਚਾਹੇ ਤੁਸੀਂ ਇੱਕ ਮਨਜੀਤ ਸਿੰਘ ਜੀ ਦੀ ਲੈ ਲਓ।
ਹੂੰ ਹੂੰ।
ਖਾਸ ਤੌਰ ਤੇ 95 ਤੋਂ ਬਾਅਦ ਇੱਥੇ ਬਹੁਤ ਕੁਝ। Giani Harpreet Singh ਜੀ ਨੇ ਕੱਲ੍ਹ ਇੱਕ ਮਿਸਾਲ ਵੀ ਦਿੱਤੀ ਸੀ, ਤੁਹਾਨੂੰ ਸ਼ਾਇਦ ਯਾਦ ਹੋਵੇ।
ਜੀ।
ਉਹ ਕਹਿੰਦੇ ਕਿ ਇੱਕ ਜਥੇਦਾਰ ਦੀ ਛੁੱਟੀ ਕਰਨੀ ਸੀ ਇਹਨਾਂ ਨੇ।
ਹੂੰ
ਜਦ ਛੁੱਟੀ ਕਰਨੀ ਸੀ ਤੇ ਮੀਟਿੰਗ ਹੋਈ ਵੀ ਆਪਾਂ ਹੁਣ ਇਹਦੇ ਤੇ ਦੋਸ਼ ਕੀ ਲਾਈਏ, ਤੇ ਦੋਸ਼ ਕੋਈ ਹੈ ਨਾ।
ਹੂੰ।
ਤੋ ਇੱਕ ਸਿਆਣਾ ਉੱਥੇ ਬੈਠਾ ਸੀ ਬਹੁਤਾ, ਉਹਨੇ ਆਖਿਆ ਐਂ ਕਰਦੇ ਆ, ਪ੍ਰੈਸ ਨੂੰ ਜਾ ਕੇ ਕਹਿ ਦਿੰਦੇ ਆ ਦੋਸ਼ ਹੈ ਹੀ ਇੰਨੇ ਗੰਭੀਰ ਆ ਕਿ ਅਸੀਂ ਦੱਸ ਹੀ ਨਹੀਂ ਸਕਦੇ।
ਆਹੋ, ਸਭ ਤੋਂ ਵੱਡਾ ਦੋਸ਼ ਲਾ ਦੋ ਬਾਕੀ।
ਲਓ, ਮਤਲਬ ਕਿ ਬੜੀਆਂ ਚੀਜ਼ਾਂ ਯਾਰ ਅਜੀਬ ਨੇ।
ਜੀ।
ਤੇ Giani Harpreet Singh ਜੀ ਹੁਣ ਬੋਲ ਰਹੇ ਨੇ।
ਪਰ ਉਹਨਾਂ ਦੀਆਂ ਗੱਲਾਂ 'ਚ ਜਿਵੇਂ ਤੁਸੀਂ ਕੱਲ੍ਹ ਕਹੇ ਸਵਾਲ ਬਹੁਤ ਨਿਕਲਦੇ, ਸਵਾਲਾਂ 'ਚ ਜਵਾਬ ਵੀ ਬੜੇ ਨਿਕਲਦੇ ਆ।
ਸਵਾਲ ਤੇ ਹੈਗੇ ਨੇ ਜੀ। ਹਾਂਜੀ ਹਾਂਜੀ।